ਛੇ ਸਕੇ ਭਰਾਵਾਂ ਨੇ ਕੀਤਾ ਛੇ ਸਕੀਆਂ ਭੈਣਾਂ ਨਾਲ ਵਿਆਹ, ਕਾਰਨ ਸੁਣ ਕੇ ਹੋ ਜਾਵੋਗੇ ਹੈਰਾਨ। ਦੋਸਤੋ, ਹੁਣ ਤੱਕ ਤੁਸੀਂ ਦੋ ਜਾਂ ਤਿੰਨ ਭਰਾਵਾਂ ਨੂੰ ਇੱਕ ਦੂਜੇ ਦੇ ਸਾਢੂ ਬਣਦੇ ਦੇਖਿਆ ਜਾਂ ਸੁਣਿਆ ਹੋਵੇਗਾ, ਪਰ ਹੁਣ ਛੇ ਸਕੇ ਭਰਾ ਆਪਸ ਵਿੱਚ ਬਣ ਗਏ ਸਾਢੂ। ਦਰਅਸਲ ਵੀਡੀਓ ਵਿੱਚ ਜੋ ਮੁੰਡੇ ਤੁਹਾਨੂੰ ਹਾਰ ਪਾਈ ਬੈਠੇ ਦਿਖਾਈ ਦੇ ਰਹੇ ਨੇ, ਇਹ ਸਕੇ ਭਰਾ ਨੇ ਅਤੇ ਇਹਨਾਂ ਸਾਰੇ ਹੀ ਭਰਾਵਾਂ ਨੇ ਇੱਕੋ ਦਿਨ ਹੀ ਛੇ ਸਕੀਆਂ ਭੈਣਾਂ ਨਾਲ ਵਿਆਹ ਕਰਵਾਇਆ। ਦਰਅਸਲ ਇਹਨਾਂ ਦੇ ਭਰਾਵਾਂ ਵਿੱਚੋਂ ਸਭ ਤੋਂ ਵੱਡੇ ਭਰਾ ਨੇ ਆਪਣੇ ਸਾਰੇ ਹੀ ਭਰਾਵਾਂ ਨੂੰ ਇਹ ਕਿਹਾ ਸੀ ਕਿ ਜਦੋਂ ਤੱਕ ਸਭ ਤੋਂ ਛੋਟੇ ਭਰਾ ਦੀ ਉਮਰ ਵਿਆਹ ਦੀ ਨਹੀਂ ਹੁੰਦੀ, ਉਦੋਂ ਤੱਕ ਕੋਈ ਵੀ ਵਿਆਹ ਨਹੀਂ ਕਰਵਾਵੇਗਾ, ਅਤੇ ਇਸ ਦੀ ਇਹ ਗੱਲ ਸਾਰੇ ਹੀ ਭਰਾਵਾਂ ਨੇ ਬਿਨਾਂ ਕੁਝ ਕਹੇ ਮੰਨ ਲਈ। ਜਿਸ ਤੋਂ ਬਾਅਦ ਜਦੋਂ ਛੋਟਾ ਭਰਾ ਵਿਆਹੁਣ ਵਾਲਾ ਹੋਇਆ ਤਾਂ ਇਹਨਾਂ ਛੇ ਸਕੇ ਭਰਾਵਾਂ ਨੇ ਛੇ ਸਕੀਆਂ ਭੈਣਾਂ ਨਾਲ ਹੀ ਵਿਆਹ ਕਰਵਾਇਆ। ਵਿਆਹ ਵੀ ਬਿਲਕੁਲ ਸਾਦਾ ਹੀ ਕੀਤਾ ਗਿਆ, ਸਿਰਫ ਓਨੇ ਹੀ ਪੈਸੇ ਖਰਚੇ ਗਏ ਜਿੰਨੇ ਦੀ ਲੋੜ ਸੀ। ਸੋ ਭਰਾ ਹੋਣ ਤਾਂ ਇਹੋ ਜਿਹੇ, ਕਿਉਂਕਿ ਜਿੱਥੇ ਅੱਜ ਕੱਲ੍ਹ ਭਰਾ ਇੱਕ ਦੂਜੇ ਦੇ ਵੈਰੀ ਬਣ ਜਾਂਦੇ ਨੇ, ਉੱਥੇ ਹੀ ਇਹ ਭਰਾ ਇੱਕ ਦੂਜੇ ਦੇ ਸਾਢੂ ਬਣ ਗਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।